ਨਮਸਕਾਰ, ਮੈਂ Swaran Salaria, Chairman, the White Medical College and Hospital, Bungal, Pathankot ਤੋਂ ਬੋਲ ਰਿਹਾ। ਮੈਂ ਸਾਰੇ ਮੇਰੇ ਨਿਵਾਸੀਆਂ ਨੂੰ, ਮੇਰੇ ਭਰਾ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਕੋਵਿਡ ਉੱਨੀ ਵੇਰੀਐਂਟ, ਨਿਊ ਵੇਰੀਐਂਟ N B one eight one, ये न्यू वेरिएंट अभी आया है मार्केट में, हजारों के हिसाब से केस हो गए हैं हिंदुस्तान में और उसमें फ्यू हंड्रेड दिल्ली में है। मैं आप सबको ये ਬੇਨਤੀ ਕਰਨਾ ਚਾਹੁੰਦਾ ਕਿ ਅਗਰ ਤੁਹਾਨੂੰ ਕਿਤੇ ਇਦਾਂ ਦੇ ਸਿੰਪਟਮ ਹੋਣ ਜਿੱਦਾਂ ਮੈਂ ਹੁਣ ਬੋਲ ਰਿਹਾ, ਅਗਰ ਕਿਸੇ ਨੂੰ ਫੀਵਰ ਹੈ, ਇਹਨੂੰ ਇਮੀਡੀਏਟਲੀ ਚੈੱਕ ਕਰਵਾਓ। ਅਗਰ ਕਿਸੇ ਨੂੰ ਕਫ ਕੋਲਡ ਹੈਗਾ, ਚੈੱਕ ਕਰਵਾਓ। ਅਗਰ ਕਿਸੇ ਨੂੰ ਸੋਰ ਥਰੋਟ ਹੈ ਨਾ, ਚੈੱਕ ਕਰਾਓ। ਰਨਿੰਗ ਨੋਜ਼ ਚੈੱਕ ਕਰਾਓ। ਅਗਰ ਤੁਹਾਨੂੰ ਲੱਗਦਾ ਹੈ ਕਿ ਥੋੜਾ ਵੋਮਿਟਿੰਗ ਫੀਲ ਹੋ ਰਹੀ ਹੈ ਜਾਂ ਮਸਲ ਬਾਡੀ ਪੇਨ ਹੈਗਾ, ਚੈੱਕ ਕਰਾਓ। ਇਹਦੇ ਇਲਾਵਾ ਅਗਰ ਸਿਰ ਦਰਦ ਦੀ ਵੀ ਕਿਤੇ ਸ਼ਿਕਾਇਤ ਹੈ, ਇਹ ਚੈੱਕ ਕਰਾਓ। ਇਹ ਸਾਰੇ ਜਿਹੜੇ ਇਹ ਸਿੰਪਟਮ ਹੈ ਨਾ, ਇਹ ਕਿਹਦੇ ਨੇ? ਕੋਵਿਡ ਦੇ। ਇਹਨੂੰ ਘਰ ਬੈਠ ਕੇ ਇਹਨੂੰ ਈਜ਼ੀ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹਦੇ 'ਚ ਕੋਈ ਪੈਸਾ ਨਹੀਂ ਲੱਗਣਾ। ਤੁਸੀਂ ਆਪਣਾ ਆਯੁਸ਼ਮਾਨ ਕਾਰਡ, ਈਸੀਐਚ ਕਾਰਡ ਚੱਕੋ, ਆ ਜਾਓ। ਬਟ ਅਗਰ ਕਿਸੇ ਕੋਲ ਇਹ ਵੀ ਨਹੀਂ ਹੈਗਾ ਤੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਏ ਨਾਲ ਸਾਰੀ ਚੈਕਿੰਗ ਤੁਹਾਡੀ ਹੋ ਜਾਏਗੀ। ਅਗਰ ਇੱਕ ਦਿਨ ਰਹਿਣਾ ਵੀ ਪਿਆ ਤੇ White Medical College and Hospital ਚੌਵੀ ਘੰਟੇ ਤੁਹਾਡੇ ਵਾਸਤੇ ਖੁੱਲਾ ਹੈ। ਤੁਹਾਨੂੰ ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ। ਅਗਰ ਕਿਸੇ ਨੂੰ ਇਦਾਂ ਦਾ ਕੁਝ ਹੈਗਾ ਵੀ ਹੈ ਕੋਵਿਡ ਦਾ, ਉਹ ਵੀ ਠੀਕ ਹੋ ਕੇ ਜਾਏਗਾ ਇੱਥੋਂ। ਮੈਂ ਯਕੀਨ ਨਾਲ ਕਹਿਣਾ, ਤੁਸੀਂ ਮੇਰੇ ਤੇ ਭਰੋਸਾ ਕਰਿਓ, ਘਬਰਾਣਾ ਨਹੀਂ। ਲੇਕਿਨ ਇਹ ਜਿਹੜੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਬੋਲੀਆਂ ਨੇ ਕਿ ਕਿਤੇ ਬੁਖਾਰ ਹੁੰਦਾ ਹੈ, ਕਿਤੇ ਖਾਂਸੀ ਹੁੰਦੀ ਹੈ, ਕੋਲਡ ਹੁੰਦਾ ਹੈ, ਸਿਰ ਦਰਦ ਹੁੰਦੀ ਹੈ, ਬਾਡੀ ਪੇਨ ਹੁੰਦੀ ਹੈ, ਇਹਨੂੰ ਘਰ ਬੈਠ ਕੇ ਲੰਬਾ ਨਹੀਂ ਕਰਨਾ। ਇਮੀਡੀਏਟਲੀ ਚੈੱਕ ਕਰਾਓ। ਚੌਵੀ ਘੰਟੇ ਅਸੀਂ ਤੁਹਾਡੀ ਸੇਵਾ ਵਿੱਚ ਬੈਠੇ ਹਾਂ ਔਰ ਯਕੀਨ ਨਾਲ ਆਪਣੇ ਪਰਿਵਾਰ ਦੀ ਮੈਂਬਰ ਦੀ ਤਰ੍ਹਾਂ ਤੁਹਾਡੀ ਸੇਵਾ ਕਰਾਂਗੇ, ਕਿਉਂਕਿ ਵਾਈਟ ਮੈਡੀਕਲ ਕਾਲਜ, ਜਿਹਨੂੰ ਅਸੀਂ ਪਹਿਲੇ ਚਿੰਤਪੂਰਨੀ ਮੈਡੀਕਲ ਕਾਲਜ ਕਹਿੰਦੇ ਸੀਗੇ, ਇਹ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਇਸ ਵਾਸਤੇ ਇਹ ਕੋਵਿਡ ਨੂੰ ਆਪਾਂ ਈਜ਼ੀ ਨਹੀਂ ਲੈਣਾ, ਲੇਕਿਨ ਇਹ ਤੋਂ ਡਰਨਾ ਵੀ ਨਹੀਂ, ਡਰਨ ਵਾਲੀ ਚੀਜ਼ ਵੀ ਹੈ ਨਹੀਂ, ਲੇਕਿਨ ਦਵਾਈ ਤੇ ਲੈਣਾ ਪਏਗੀ ਨਾ। ਇਸ ਵਾਸਤੇ ਸਾਰੇ ਭਰਾ ਭਰਾ ਭੈਣ, ਮੇਰੇ ਮਾਤਾ, ਜਿਹੜਾ ਵੀ ਮੈਨੂੰ ਸੁਣਨਾ ਹੈ, ਇਹਨੂੰ ਥੋੜਾ ਸੀਰੀਅਸ ਲਓ। ਬਹੁਤ ਬਹੁਤ ਧੰਨਵਾਦ, ਨਮਸਕਾਰ।